ਸਤਿ ਸ੍ਰੀ ਅਕਾਲ ਜੀ, ਮੈਂ shankarsandhwan ਤੇ ਆਪਣੇ YouTube channel ਤੇ ਤੁਹਾਡਾ ਸਾਰਿਆਂ ਨੂੰ ਸਵਾਗਤ ਆ। ਤੇ ਬਹੁਤ ਹੀ ਪਿਆਰ ਦਿੱਤਾ ਤੁਸੀਂ ਤੇ ਬਹੁਤ ਹੀ ਵਧੀਆ ਵਧੀਆ ਕਮੈਂਟ ਕਰਦੇ ਆ ਤੇ ਭਲਵਾਨ ਜੀ vlog ਬਣਾਇਆ ਕਰੋ, ਲਾਈਕ ਕਰਦੇ ਤੁਸੀਂ। ਤੇ ਅੱਜ ਆਪਣੇ ਨਗਰ ਹੀ ਲਾ ਲਓ ਘੁਮਾਣ ਮੇਲਾ, ਤੇ ਅੱਜ ਆਪਾਂ ਚੱਲੇ ਉੱਥੇ। ਤੇ ਅੱਜ ਆਪਾਂ ਟੀਮਾਂ ਜਿੱਦਾਂ ਮੰਨ ਲਓ ਵੀ ਸਾਰੀ ਟੀਮਾਂ ਜਿੱਦਾਂ ਆਪ ਹੀ ਕਹੀਆਂ ਵਾ ਤੇ ਮੇਲਾ ਕਰਵਾਉਣਾ ਵਾ। ਤੇ ਉੱਥੇ ਜਾ ਕੇ ਤੁਹਾਨੂੰ ਵਿਖਾਲਦੇ ਆ ਕਿਹੜੀ ਕਿਹੜੀ ਟੀਮ ਆਈ ਆ, ਕਿਹੜੀ ਕਿਹੜੀ ਟੀਮ ਸੱਦੀ ਆਪਾਂ, ਤੇ ਸਾਰਿਆਂ ਦੇ ਜ਼ੋਰ ਥੋੜੀਆਂ ਥੋੜੀਆਂ ਸਾਰੀਆਂ ਕਲਿੱਪਾਂ ਵਿਖਾਵਾਂਗੇ ਤੁਹਾਨੂੰ। ਤੇ ਉੱਥੇ ਜਾ ਕੇ ਕਰਦੇ ਤੁਹਾਡੇ ਨਾਲ ਬਾਕੀ ਗੱਲਬਾਤ। ਓਕੇ।
ਸਟੇਜ ਦੇ ਲਾਗੇ ਪਹੁੰਚੇ ਟਾਈ ਪੈਣ ਵਾਸਤੇ ਉਹਨਾਂ ਦੀ ਵੇਟ।
ਮੈਂ ਵੇਖੀਆਂ ਵੀ ਨਹੀਂ ਬਣਦੀਆਂ।
ਬਣਦੀਆਂ।
ਪਹਿਲੋਂ ਆਹ ਲੈ ਚੁੱਕ।
ਆ ਬਾਈ ਜੀ।
ਬਾਈ ਜੀ।
ਉੱਪਰ।
ਐਵੇਂ ਗਏ ਆ।
ਆਨਲਾਈਨ ਰੱਖੀ, ਆਨਲਾਈਨ ਕਾਕਾ।
ਕੋਈ ਨਹੀਂ, ਕੋਈ ਨਹੀਂ, ਜਿਹੜਾ ਚੁੱਕਣਾ।
ਨਹੀਂ, ਕੋਈ ਨਹੀਂ, ਕੋਈ ਨਹੀਂ, ਇੱਥੇ।
ਖਡੂਰ ਸਾਹਿਬ ਨੂੰ ਪਾਈ।
ਖਡੂਰ ਸਾਹਿਬ।
ਬਾਈ ਲੈ ਦੋ ਇਹਨੂੰ।
ਦੂਜੀ ਚੁੱਕ ਹੁਣ।
ਉਹ ਫੜਾ ਦੋ ਉਹਨਾਂ ਨੂੰ, ਫੜਾ ਦੋ ਉਹਨਾਂ ਨੂੰ, ਫੜਾ ਦੋ।
ਤੇ ਥੱਲੇ ਵਾਲੀ ਬਾਈ ਚਲੇ ਜਾ।
ਹਾਂਜੀ ਹਾਂਜੀ, ਕੋਈ ਗੱਲ ਨਹੀਂ, ਉਹ ਕਰ ਦਿੰਦੇ। ਇਹ 30 ਬਾਈ।
ਡੀਏਵੀ।
ਡੀਏਵੀ। ਹਾਂਜੀ।
ਹਾਂਜੀ, ਤੇ ਆ ਹੁਣ ਜਿਹੜੀਆਂ ਦੋ ਚੁੱਕਣੀਆਂ ਉਹਨਾਂ ਦਾ ਮੈਚ ਪਾ ਦਿਓ ਆਪਸ ਵਿੱਚ।
ਹੁਣ ਦੋ ਚੁੱਕੋ। ਪਹਿਲਾ ਮੈਚ।
ਆ ਲੈ।
ਦੋ ਇਕੱਠੀਆਂ ਚੁੱਕੋ।
ਨਹੀਂ, ਕੋਈ ਨਹੀਂ।
ਉਹ ਇੱਕ ਉਹਨੇ ਚੁੱਕ ਲਈ, ਇੱਕ ਮੈਂ ਚੁੱਕ ਲਈ।
ਇੱਥੇ ਲੱਗ
ਇੱਕੋ ਜਾਣਾ ਖੋਲਿਓ, ਨਹੀਂ ਤੇ ਉਧਰ ਵੀ ਰੱਖ, ਉੱਧਰ ਰੱਖ।
ਫਰੰਗੀਪੁਰ।
ਫਰੰਗੀਪੁਰ।
ਫਰੰਗੀਪੁਰ ਵਾਲਾ ਤਿੰਨ ਤੇ। ਬਾਬਾ ਨਾਮਦੇਵ, ਦੂਜਾ ਬਾਬਾ ਨਾਮ।
ਤੇ ਬਾਬਾ ਨਾਮਦੇਵ।
ਪਹਿਲਾ ਮੈਚ ਇਹਨਾਂ ਦਾ ਪਾਓ।
ਪਹਿਲਾ ਮੈਚ।
ਇੱਥੇ।
ਇੱਥੇ, ਇੱਥੇ, ਇੱਥੇ।
ਬਾਬਾ ਨਾਮਦੇਵ।
ਬਾਬਾ ਨਾਮਦੇਵ।
ਇਹਨਾਂ ਦਾ ਮੈਚ ਬਣਾ ਦਿਓ, ਉਹ ਬ੍ਰੈਕਟ ਜੀ ਪਾ ਦਿਓ।
ਇਹਨੇ ਪਾਣੇ ਪੌਣੇ ਥੱਲੇ ਲਿਖ ਗਿਆ ਇਹਨੂੰ ਐਂ ਕਰਕੇ ਐਂ ਕਰਕੇ।
ਠੀਕ ਹੈ।
ਹਾਂਜੀ, ਹੁਣ ਦੂਜੀਆਂ
ਘੜਿਆਲਾ।
ਉਹ ਦੋ ਰਹਿ ਗਈਆਂ।
ਖੋਲ ਕੇ, ਖੋਲ ਕੇ, ਖੋਲਣ ਦੋ, ਖੋਲਣ ਦੋ।
ਨਹੀਂ, ਉਹ ਇੱਕ ਘੜਿਆਲਾ ਤੇ ਦੂਜੀ ਉਹ।
ਚਲੋ ਆ ਡੀਏਵੀ ਆ, ਇੱਕ ਡੀਏਵੀ ਲੈ ਦੇ।
ਕਿਹੜੀ ਆ ਇਹ? ਇਹ ਬੇਓ ਪਲੰਟੀ।
ਬੋ ਪਲੰਟੀ।
ਬੇ ਪਲੰਟੀ।
ਬੇ ਪਲੰਟੀ।
ਇੱਥੇ ਲੈ।
ਆ ਵਿਖਾ ਦਿਓ ਇੱਕ ਮਿੰਟ, ਵਿਖਾ ਦਿਓ ਕੈਮਰੇ 'ਚ।
ਪਹਿਲੇ ਲਿਖੋ।
ਪਹਿਲੇ ਤੇ ਬੇ ਪਲੰਟੀ।
ਬੇ ਪਲੰਟੀ।
ਇਹ ਦੂਜਾ ਕਿਹੜਾ?
ਘੜਿਆਲਾ।
ਘਰਿਆਲਾ।
ਹਾਂਜੀ, ਇਹਨਾਂ ਨੂੰ ਵੀ ਬੜਾ।
ਹੋਣਹਾਰ ਗੱਭਰੂ ਸਾਡਾ ਪਿੰਡ ਸੰਧਵਾਂ ਤੋਂ ਸ਼ੰਕਰ, ਜਿਹਦਾ ਨਾਂ ਮੇਰੇ ਦੱਸਿਆ ਨਹੀਂ ਤੁਹਾਨੂੰ ਪਤਾ ਲੱਗਣਾ, ਦੇਸ਼ਾਂ ਵਿਦੇਸ਼ਾਂ ਮੇਰੇ ਵੀਰ ਨੇ ਧੁੰਮਾਂ ਪਾਈਆਂ ਤੁਹਾਡੇ ਇਲਾਕੇ ਦੀਆਂ। ਸ਼ੰਕਰ ਕਬੱਡੀ ਦਾ ਹੋਣਹਾਰ ਗੱਭਰੂ, ਮਹਾਰਾਜ ਚੜ੍ਹਦੀ ਕਲਾ ਕਰੇ। ਇਹ ਸਾਰੇ ਸਾਡੇ ਪ੍ਰਬੰਧਕ ਨੇ, ਇਹਨਾਂ ਨੇ ਸਾਰੀਆਂ ਟਾਈਆਂ ਪਾਈਆਂ ਔਰ ਲਾਈਵ ਪ੍ਰੋਗਰਾਮ ਚਲਾਇਆ ਟਾਈਆਂ ਦਾ।
ਉਹ ਸਾਰੀਆਂ ਟੀਮਾਂ ਜਿੱਥੇ ਵੀ ਆਈਆਂ, ਉਹਨਾਂ ਨੂੰ WhatsApp ਤੇ, ਉਹਨਾਂ ਨੂੰ Facebook ਤੇ ਉਹਨਾਂ ਨੇ ਪਾ ਦਿੱਤਾ ਗਿਆ, ਟਾਈਆਂ ਪੈਣ ਡਈਆਂ ਜੇ ਵੇਖ ਲਓ। ਸੋ ਬਿਲਕੁਲ ਪਾਰਦਰਸ਼ੀ ਪ੍ਰੋਗਰਾਮ ਆ, ਬਿਲਕੁਲ ਪਾਰਦਰਸ਼ੀ 100%। ਸਾਡੇ ਲਈ ਜਿਹੜੀਆਂ ਛੇ ਟੀਮਾਂ ਹੋਈਆਂ, ਸਾਰੇ ਸਾਡੇ ਪਰਮ ਬੱਚੇ ਨੇ, ਪਿਆਰੇ ਬੱਚੇ ਨੇ, ਮਾਣ ਵਾ ਸਾਨੂੰ ਉਹਨਾਂ ਤੇ ਜਿਨ੍ਹਾਂ ਨੇ ਆ ਕੇ ਖੇਡਣਾ, ਜਿਹਦੇ ਵਿੱਚ ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ ਕਿ ਆਪਾਂ ਉਹਦੇ ਵੱਲ ਦੀ ਗੱਲ ਕਰਨੀ ਆ, ਉਹਦੇ ਵੱਲ ਦੀ ਗੱਲ ਕਰਨੀ ਆ। ਸੋ ਇਹ ਸਾਰਾ ਪ੍ਰਬੰਧ ਇਹਨਾਂ ਨੇ ਦਿੱਤਾ। ਨਾਲ ਮੈਂ ਇਹ ਦੱਸ ਦਿਆਂ, ਉਹ ਟੀਮਾਂ ਵਾਲੇ ਜੇ ਸੁਣਦੇ ਮੇਰੀ ਆਵਾਜ਼ ਤੇ ਠੀਕ 2 ਵਜੇ ਆ ਕੇ ਮੈਂ ਗਰਾਊਂਡ ਤੇ ਰਿਪੋਰਟ ਕਰਨੀ ਆ। ਪਹਿਲੀ ਟੀਮ ਨੇ ਜਿਹੜਾ ਬੋਲਿਆ ਵਾ, ਠੀਕ 2 ਵਜੇ ਬੇ ਆਫ ਪਲੈਂਟੀ ਨਿਊਜ਼ੀਲੈਂਡ ਤੇ ਘਰਿਆਲਾ ਕਲੱਬ, ਜਿਹੜੀ ਭਾਈ ਲਖਬੀਰ ਸਿੰਘ ਦੀ ਕਲੱਬ ਘਰਿਆਲਾ, ਪੂਰੇ 2 ਵਜੇ ਆ ਕੇ ਮੇਰੇ ਵੀਰ ਰਿਪੋਰਟ ਕਰਿਓ, ਕਿਉਂਕਿ ਆਪਾਂ ਟਾਈਮ ਦੀ ਪਾਬੰਦੀ ਆ ਕਿ ਕੱਲ ਮੁਸ਼ਕਲ ਆਈ ਹੈ ਸਾਨੂੰ, ਉਹ ਹੁਣ ਨਹੀਂ ਆਉਣ ਦੇਣੀ ਆਪਾਂ।
ਘਰਿਆਲਾ
2:01 ਨਹੀਂ ਹੋਣਾ ਚਾਹੀਦਾ, ਪੂਰੇ ਟਾਈਮ ਨਾਲ ਆ ਜਾਣਾ ਤੇ 2:05 ਤੇ 5000 ਦਾ ਪਹਿਲਾ ਕੱਟ ਲੱਗ ਜਾਣਾ ਜੇ ਜਿੰਨੇ ਪੈਸੇ ਮਿਲਣੇ ਆ।
ਉਹਦੇ ਕਿੱਦਾਂ?
ਵਧੀਆ ਭਾਈ, ਠੀਕ ਠਾਕ ਜੀ।
ਇਹਨੂੰ ਛੱਡ ਦੇ ਭਰਾ ਮੇਰਾ 2 ਮਿੰਟ, ਮੇਰੀ ਗੱਲ ਸੁਣ।
ਲਓ ਭਾਈ। ਹਾਂਜੀ।
ਹੋਰ ਕਿੱਦਾਂ ਕੈਮ ਸ਼ੈਮ ਤੇ ਕਿੱਦਾਂ ਫਿਰ ਕਰੇਗਾ ਧਮਾਕਾ?
ਹਾਂਜੀ ਭਾਈ। ਭਾਈ ਬਾਬਾ ਤੇ ਸਾਰਾ ਧਮਾਕਾ ਪੂਰਾ ਕਰਨ।
ਤੇ ਮੇਰੀ ਗੱਲ ਸੁਣ, ਤੇਰੇ ਨਾਲ ਮੇਰੀ ਇੱਕ ਵੀਡੀਓ ਬੜੀ ਚੱਲੀ ਆ, ਠਾ ਠਾ ਠਾ, ਤੇ ਲੋਕੀ ਸਮਝਦੇ ਹਨਾ ਵੀ ਖਰੇ ਕਿੱਡੀ ਕੁ ਦੁਸ਼ਮਣੀ ਆ।
ਹਾਂਜੀ, ਕਿੱਡੀ ਕੇ ਦੁਸ਼ਮਣੀ ਨਹੀਂ ਸਾਡਾ ਤਾਂ ਭਾਈ ਸੀਨੀਅਰ ਪਲੇਅਰ ਆ, ਭਰਾਵਾਂ ਵਾਲਾ ਪਿਆਰ ਆ, ਇਦਾਂ ਦਾ ਕੋਈ ਚੱਕਰ ਨਹੀਂ।
ਵੇਖ ਲਓ, ਅਸੀਂ ਫੇਰ ਇਕੱਠੇ ਖਲੋਤੇ ਆ। ਹੈਂ,
ਗਰਾਊਂਡ 'ਚ ਭਾਈ ਮਾੜੀ ਮੋਟੀ ਹੋ ਜਾਂਦੀ ਆ।
ਆਹੋ ਆਹੋ, ਚੱਲਦਾ ਰਿਹਾ ਕੰਮ ਤੇ ਲੋਕਾਂ ਨੇ ਇਹਦੀ ਗਲਤੀ ਆ ਏਦਾਂ ਉਦਾਂ।
ਭਾਈ ਨੇ ਵੀ ਛੱਡੀਆਂ ਮੇਰੇ, ਮੈਂ ਇੱਕ ਅੱਧੀ ਜਰਸੀ ਕਿਤੇ ਚੱਲਦਾ ਰਿਹਾ। ਇਹ ਵੀ ਗੱਲ ਕਦੇ ਕਮੈਂਟ ਤੇ ਗਲਤ ਮਲਤ ਲੈ ਕੇ ਅੱਜ ਮੈਂ ਭਾਈ ਵਿੱਚ ਵੀ ਗਿਆ ਸੀ ਲਾਈਵ।
ਅੱਜ ਨਾ ਜਿੱਦਾਂ ਵੀ ਹਾਂ ਵੀ ਨਹੀਂ ਕੋਈ ਗੱਲ ਨਹੀਂ, ਆਪਾਂ ਭਰਾਵਾਂ ਵਾਲਾ ਕੰਮ, ਮਤਲਬ ਕਿ ਚੱਲ ਉਹਦੇ ਵਿੱਚ ਗਰਮੋ ਗਰਮੀ ਹੋ ਜਾਂਦਾ।
ਹਾਂਜੀ, ਹੋ ਜਾਂਦਾ ਵਾ
ਹੁਣ ਉਹਦੇ ਵਿੱਚ ਇਹਨੇ ਮੇਰੇ ਮਾਰਤੀ ਹਿੱਸਾ, ਤੁਹਾਨੂੰ ਦਿਖੀ ਨਹੀਂ ਪਹਿਲੋਂ।
ਏਦਾਂ। ਹਾਂ, ਭਾਈ ਨੇ ਫੇਰ ਮਾਰਤੀ, ਫੇਰ ਬਾਅਦ ਚੱਲ ਪੈਂਦਾ ਕੰਮ ਮਾੜਾ ਮੋਟਾ ਭਾਈ।
ਉਹ ਫਿਰ ਬਾਅਦ 'ਚ ਇੱਕ ਦੂਜੇ ਦੇ ਚੱਲ ਪੈਂਦਾ ਕੰਮ ਥੋੜਾ ਬੜਾ, ਤੇ ਮੁੜ ਕੇ ਫੇਰ ਅਸੀਂ ਕਿੰਨੀ ਵਾਰੀ ਬੈਠੇ ਇਕੱਠੇ ਹਨਾ, ਖਾਧੀ ਖਾਧੀ ਕੱਲੀ
ਬੈਠੇ ਇਕੱਠੇ ਭਾਈ, ਲਹਿਰ ਕੱਢੀ ਸੀ ਫੁੱਲ।
ਪੀਤੀ ਵੀ।
ਪੀਤੀ ਨਹੀਂ ਪੀਤੀ, ਚੱਲ ਬੀਅਰ ਪੀ ਲਈ, ਫਿਰ ਕੀ ਆ।
ਨਹੀਂ, ਬੀਰ ਪੀਤੀ ਭਾਈ, ਪੀਤੀ ਬੀਅਰ ਪੀਤੀ ਸੀ।
ਮੇਰਾ ਨਹੀਂ ਹੁਣ ਮੇਰਾ ਚੱਲਦਾ, ਮੇਰਾ ਲਾਇਸੈਂਸ ਬਣਿਆ ਹੁਣ। ਹਾਂ, ਕਿਉਂ ਦੱਸ ਭਰਾ। ਆਹ ਵੇਖੋ, ਆਪਣੇ ਕਮੇਟੀ ਮੈਂਬਰ ਸਾਹਿਬ ਆਏ ਆ ਤੇ ਉਦਾਂ ਮਤਲਬ ਕਿ 2:30 ਆਪਾਂ ਨੂੰ 1 ਵਜੇ ਦਾ ਦਿੱਤਾ ਸੀ ਟੀਮਾਂ ਨੂੰ ਟਾਈਮ, ਤੇ ਬਾਬੇ ਨਾਮਦੇਵ ਦੇ ਆਪਣਾ ਮੇਲਾ ਵਾ, ਤੇ ਫਿਰ ਵੀ ਟੀਮਾਂ ਦਾ ਧੰਨਵਾਦ ਆ ਕਿ ਕਿੰਨੇ ਵਜੇ ਪਹੁੰਚ ਗਈਆਂ?
ਸਹੀ ਗੱਲ ਹੈ। ਮੇਨ ਬੰਦੇ ਆਪਣੇ ਪ੍ਰਧਾਨ ਸਾਹਿਬ। ਟਾਈਮ ਦਿੱਤਾ। ਹਾਂ,
2 ਵਜੇ ਪਹੁੰਚ ਗਈਆਂ।
ਟੀਮਾਂ 2 ਵਜੇ ਪਹੁੰਚ ਗਈਆਂ। ਪਹੁੰਚ ਗਿਆ।
ਕੋਈ ਇੱਕ ਅੱਧਾ ਪਲੇਅਰ ਜਿੱਦਾਂ ਇਹਨਾਂ ਦਾ ਬਾਹਰ ਰਹਿ ਜਾਂਦਾ ਵਾ, ਆਹ ਵਿਖਾ ਦੇ ਵੀ ਆਪਣੇ ਬੰਦੇ ਤਿਆਰ
ਧੁੰਦ ਹੀ ਸਵੇਰੇ,
ਸਾਰੇ ਤਿਆਰ ਹੋਣ ਦੇ ਬੰਦੇ ਭਾਈ।
ਤਿਆਰ ਹੋਣ ਡੇ, ਬਸ ਇੰਨਾ ਕੁ ਬਹੁਤ ਆ। ਤੇ ਕਈ ਜਿੱਦਾਂ ਲੰਗੋੜ ਲਾਉਂਦੇ ਹੁੰਦੇ ਆ ਜਾਂ ਕਿੱਦਾਂ, ਫਿਰ ਉਹ ਚੰਗੇ ਨਹੀਂ ਲੱਗੀਦਾ ਵਿੱਚ, ਫਿਰ ਕੱਟਣੀ ਪਊ।
ਧੁੰਦ ਦੇ ਕਰਕੇ ਯਾਰ ਪਲੇਅਰ ਲੇਟ ਹੋ ਜਾਂਦੇ।
ਬਾਕੀ ਹੁਣ ਰਾਤ ਪਤਾ ਨੀ ਕਿੱਥੇ ਕਹਿੰਦੇ ਵੀ ਸ਼ਾਜੀ ਨਹੀਂ ਆਇਆ, ਤਾਂ ਉਹ ਗੱਗੀ ਭਾ ਦੱਸਣ ਡਿਆ ਸੀ 3 ਵਜੇ ਆਂਦਾ ਉੱਥੋਂ।
ਸੁਰ ਸਿੰਘ ਟਾਈਮ ਹੋ ਗਿਆ।
ਨਹੀਂ ਨਹੀਂ, ਸੁਰ ਸਿੰਘ ਕਿੱਥੇ ਹੋਇਆ?
ਸੁਰ ਸਿੰਘ 3 ਵਜੇ ਘਰ ਗਿਆ ਨਾ।
ਬੱਚੋਂ ਆਣੇ ਸੀ ਉੱਥੇ ਧੁੰਦ 3 ਵਜੇ ਖੇਡਣ ਡਏ ਸੀ। ਤੇ ਮਾਲਵੇ ਵਾਲਿਆਂ ਨੂੰ ਥੋੜੀ ਬੇਨਤੀ ਆ ਵੀ ਭਰਾ ਮੇਰੇ ਥੋੜਾ ਆ ਟਾਈਮ ਨਾਲ ਕਰਾ ਲਿਆ ਕਰੋ ਮੈਚ। ਹੁਣ ਅਸੀਂ ਆ ਧੁੱਪ ਲੱਗੀ ਆ, 3 ਵਜੇ ਹੋ ਚੱਲੇ, ਫਿਰ ਵੀ 7 ਵਜੇ ਨਾਲ, 7 ਵਜੇ ਨਾਲ ਸਮਾਪਤੀ ਹੋ ਜੂ ਉਹਦੇ ਆਪਣੀ।
ਹਾਂ, ਮੁੱਕ ਜਾਣੇ ਭਾਈ, ਆਰਾਮ ਨਾਲ ਆਉਣਾ, ਆਰਾਮ ਨਾਲ ਆਉਣਾ ਭਾਈ।
ਮਾਝੇ ਵਾਲੇ ਇੰਨਾ ਟਾਈਮ ਨਹੀਂ ਰੁਕਦੇ।
ਹਾਂਜੀ, ਨਹੀਂ ਸਹੀ ਗੱਲ ਹੈ ਭਾਈ, ਮੈਚ ਭਾਈ ਟਾਈਮ ਨਾਲ ਮੁਕਾਉਣੇ ਚਾਹੀਦੇ ਆ।
ਆਹੋ ਉਹ ਹਾਂ, ਕਿੱਦਾਂ ਲੱਗਾ ਮਤਲਬ ਤੈਨੂੰ ਸਾਡੀ
ਹਾਂ।
ਬਹੁਤ ਵਧੀਆ ਲੱਗਾ ਭਾਈ।
ਕਮੇਟੀ ਦਾ ਵੀ ਫਿਰ ਵੀ ਟਾਈਮ ਨਾਲ ਧੁੱਪੇ ਧੁੱਪੇ ਤੈਨੂੰ ਤੇ ਇੱਕ ਹਿਸਾਬ ਦਾ ਪੈਂਦਾ ਇੱਥੋਂ 45 ਕੁ ਮਿੰਟ ਲੱਗੇ ਹੋਣੇ।
ਨਹੀਂ ਨਹੀਂ, ਵਧੀਆ ਲੱਗਾ। ਹਾਂ, ਇੰਨੇ ਕੁ ਭਾਈ ਲੱਗੇ। ਹਾਂਜੀ, ਆਉਣ ਡਿਆ ਭਾਈ ਉਹ ਵੀ।
ਜੋਧਾ ਕਿੱਥੇ ਗਿਆ ਅੱਜ? ਅੱਛਾ ਚਲੋ, ਤੁਹਾਨੂੰ ਜੋਧੇ ਦੇ ਵੀ ਕਰਾਉਂਦੇ ਬਰੂਸ ਲੀ ਆਪਣੇ ਭਰਾ ਦੇ ਦਰਸ਼ਨ।
ਹਾਂਜੀ।
ਹਾਂ, ਬਹੁਤ ਰਾਜਾ ਬੰਦਾ ਦਿਲ ਦਾ, ਗੁੱਡ, ਲਵ you ਉਹਨਾਂ ਪੂਰਾ। ਮੈਂ ਫਿਰ ਜੋਧਾ ਵੇਂਹਦਾ ਹੋਊਗਾ ਨਾ vlog 'ਚ। ਤੁਸੀਂ ਵੀ ਕਰਾਉਣੇ ਸੀ ਮੈਚ?
ਹਾਂਜੀ, ਉਹ ਵੀ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲ ਤੇ ਚਾਰ ਕਲੱਬਾਂ ਆਪਾਂ ਕਹਿਣੀਆਂ ਤੇ ਅੱਜ ਹੀ ਡਿਸਾਈਡ ਕਰਕੇ ਇਹਨਾਂ ਡੇਟਾਂ ਪਾ ਦਾਂਗੇ ਹਨਾ।
ਡਿਸਾਈਡ ਹੀ ਆ ਜੋ
ਕੋਈ ਵੀ ਆਪਣੇ ਜਿੰਨੇ ਵੀ ਆਪਣੇ ਲਾਗੇ ਦੇ ਮੇਲੇ ਆ, ਮਤਲਬ ਫੇਰ ਥੋੜੇ ਜਿਹੇ ਮਤਲਬ ਕਿ ਇੱਕ ਵਾਰੀ ਥੋੜਾ ਜਿਹਾ ਬੂਸਟ ਕਰਨ ਦੇ ਉਹਨਾਂ ਨੂੰ ਥੋੜਾ ਥੋੜਾ। ਤੇ ਓਕੇ, ਲਵ you, ਅਗਲੀ ਕਰਦੇ।
ਹੁਣ ਤੋਂ ਆਪਣੀ ਤਿਆਰੀ ਕਰ ਲਓ, ਜੇ ਇਸ ਵੇਲੇ ਹਾਫ ਟਾਈਮ ਹੁੰਦਾ।
ਪ੍ਰੋਫੈਸਰ ਸਾਹਿਬ ਦਾ welcome ਕਰਦੇ ਸ਼ੰਕਰ
ਟੀਮਾਂ ਨੇ ਬਾਬਾ ਬਿਧੀ ਚੰਦ ਕਲੱਬ ਫਰੰਦੀਪੁਰ ਤੇ ਬਾਬਾ ਨਾਮਦੇਵ ਕਲੱਬ ਘੁਮਾਣ ਦੇ ਖਿਡਾਰੀ ਹੁਣ ਤੋਂ ਤਿਆਰੀ ਕਰ ਲਓ, ਜੋ ਕਰਨਾ ਮੇਰੇ ਵੀਰੋ, ਕੱਪੜੇ ਦਾ ਪ੍ਰਬੰਧ ਕਰਨਾ ਆਪਣੇ, ਜੋ ਤੁਸੀਂ ਆਉਣ ਦੇ ਵਾਸਤੇ ਜੋ ਜੋ ਤੁਹਾਨੂੰ ਚਾਹੀਦਾ ਸਮਾਨ, ਆਪਣਾ ਤਿਆਰੀ ਕਰੋ ਤੇ ਉਸੇ ਵੇਲੇ ਆ ਜਾਣਾ ਜਿਵੇਂ ਹਾਫ ਟਾਈਮ ਆ। ਬਾਰ ਬਾਰ ਤੁਹਾਡੇ ਗਾੜੀ ਬੋਲਦਿਆਂ ਅਪੀਲਾਂ ਕਰਦਿਆਂ ਥੱਕ ਜਾਂਦੇ ਆ। ਸੋ ਅਗਲੀਆਂ ਦੋਵੇਂ ਟੀਮਾਂ ਜਿਹੜੀਆਂ ਰੈਫਰੀ ਸਾਹਿਬਾਨ ਚਲੋ ਪਹੁੰਚ ਗਏ ਮੈਦਾਨ ਦੇ ਵਿੱਚ ਤੇ ਮੈਚ ਕਰਾ ਪਹੁੰਚ ਗਈਆਂ ਵਾ ਟੀਮਾਂ ਦੋਵੇਂ ਸੇਵ ਪਹੁੰਚ ਗਿਆ।
ਹਰਿਆਣੇ ਦੀ ਟੀਮ ਦੇ ਰਹਿੰਦੇ ਪਲੇਅਰ ਜਿਹੜੇ ਆ ਖੇਡ ਮੈਦਾਨ।
ਗੀਤ ਆਇਆ ਸੀ ਬਹੁਤ ਸਾਲ ਪਹਿਲਾਂ, हम भी अगर बच्चे होते, नाम हमारा होता बबलू शबलू, खाने को मिलते लड्डू और दुनिया कहती हैप्पी बर्थडे टू you। ਅੱਜ ਜਿਹੜਾ ਆਪਣਾ ਹੈਪੀ ਬਰਥਡੇ ਹੈ ਨਾ, ਉਹ ਮਹੀਨਾ ਜ਼ਰੂਰ ਦੱਸ ਦੇ, ਉਸ ਮਹੀਨੇ ਦੀ ਤਰੀਕ ਜ਼ਰੂਰ ਦੱਸ ਦੇ। ਬਾਕੀ ਗੱਲ ਜੋ ਮੈਂ ਪੁੱਛਣੀ ਉਹ ਪੁੱਛ ਲੂੰਗਾ। ਲੈ ਬਈ, 99 ਡੇਟ ਆਫ ਬਰਥ ਹੈ। ਮਹੀਨਾ ਕਿਹੜਾ ਸੀਗਾ? ਪੰਜਵਾਂ ਮਹੀਨਾ ਸੀਗਾ। ਹੁਣ ਤੁਸੀਂ ਲਾ ਲਓ, ਮੇਰਾ ਖਿਆਲ ਨਾ ਤਾਂ ਉਹ ਚੇਤ ਸੀ, ਨਾ ਜੇਠ ਸੀ, ਨਾ ਹਾੜ ਸੀ। ਬਾਕੀ ਤੁਸੀਂ ਦੇਖ ਲਿਓ ਕਿਹੜਾ ਮਹੀਨਾ ਸੀਗਾ। ਆ ਗਿਆ।
ਉਹ ਗੋਪੀ ਤਿਆਰੀ ਫੜ ਬੱਲਾ, ਓਏ ਖੜਕਾ ਦੜਕਾ, ਖੜਕਾ ਦੜਕਾ, ਦੁਨੀਆ ਸਵਾਦ ਭਾਲਦੀ ਐ, ਮੇਲਾ ਵੱਡਾ ਚੱਲਦਾ ਐ। ਇਹਦਾ ਫਤਿਹਗੜ੍ਹ ਸਭਰਾ ਪਿੰਡ ਹੈ, ਸ਼ਹੀਦ ਸਰਦਾਰ
ਔਰ ਕਹਿੰਦੇ ਅਫੀਸ਼ੀਅਲ ਵਜੋਂ ਔਰ ਆਸਟ੍ਰੇਲੀਆ ਦੇ ਮੈਦਾਨਾਂ ਵਿੱਚ ਮਾਨੇ ਸਨਮਾਨੇ ਨੇ, ਇਸ ਇਲਾਕੇ ਦੀ ਸ਼ਾਨ ਨੇ, 5 ਲੱਖ
ਵਾਲਾ ਜੱਸ ਬਾਊ ਔਲਖ, ਉਹਨਾਂ ਦੀ ਖੇਡ ਕਲੱਬ ਦੇ ਕਹਿੰਦੇ ਵੱਡੇ ਮੱਲ ਮੈਦਾਨ ਦੇ ਵਿੱਚ ਭਿੜਨਗੇ। ਮਾਈਕ ਦੇ ਉੱਪਰ ਬੋਲ ਹੋਣਗੇ ਸਰਦਾਰ ਮੱਖਣ ਸਿੰਘ ਜੀ ਹਕੀਮਪੁਰ, ਉਸਤਾਦ ਜੀ ਗੱਲ ਕਰਨਗੇ।
ਬਾਕੀ ਸਾਰੇ ਖਿਡਾਰੀ ਜਿਹੜੇ ਆ ਖੇਡਣਗੇ ਨਾ।
ਔਲਖਾਂ ਵਾਲਾ, ਆਓ ਬਾਊ ਦਾ ਭਤੀਜਾ ਮੇਰੇ ਮਿੱਤਰੋ, ਇੱਧਰ ਗੱਜਣ ਸ਼ੰਕਰ ਸਾਡਾ ਭਰਾ, ਆਹ ਵੱਡੀ ਜ਼ਿੰਮੇਵਾਰੀ ਹੈ। ਇੱਧਰ ਗੱਜਣ ਤੇ ਰਤਨਗੜੀਆ ਸੋਢੀ ਫਾਟਕ।
ਸਮਾਂ ਬੜਾ ਬਲਵਾਨ ਹੈ। वक्त की हर शै गुलाम, वक्त की हर शै गुलाम, वक्त का हर शै पे राज। आदमी को चाहिए वक्त से डर कर रहे। ਵਕਤ ਬਲਵਾਨ ਹੈ, ਸਭ ਤੋਂ ਬਲਵਾਨ। ਲਓ ਉਧਰਲੇ ਪਾਸੇ ਗੱਭਰੂ ਸ਼ੂਕਦਾ ਹੁੰਦਾ ਹੈ, ਇੱਕ ਇੱਕ ਰੇਡ, ਇੱਕ ਇੱਕ ਜੱਫਾ। ਲਓ ਪੰਜ
ਵਾਲੇ ਆਓ ਕਹਿੰਦੇ ਬਾਊ ਔਲਖੇ ਵਾਲੇ ਇੱਕ ਪਾਸਾ ਕਰੀ ਆਉਂਦੇ ਆ, ਇੱਕ ਪਾਸਾ ਕਰੀ ਆਉਂਦੇ ਆ। ਆਹ ਕਹਿੰਦੇ
ਨਿਰਮਲ ਤੁਰ ਪਿਆ ਢੇਰੀਆਂ ਤੋਂ।
ਗੁਰਦਿੱਤ ਨੇ 10,000 ਦਾ ਜੱਫਾ ਲਾਇਆ ਹੈ। ਲੈ ਵੀ ਜੋਧਿਆ 10,000 ਬਾਹੂ ਦੁਬਾਰਾ ਫਿਰ ਲਾਤਾ ਆਪਾਂ ਵੀ 10,000 ਦੀਆਂ ਤਿੰਨ ਰੇਡਾਂ ਤੇ। ਵਾਹ, ਲੱਗ ਗਿਆ। ਆਹ ਵੇਖੋ ਸਾਹਮਣੇ ਨਿਰਮਲ ਦੀ ਪਈ ਹੋਈ ਰੇਡ। ਨਿਰਮਲ ਕਹਿੰਦਾ ਉਹ ਬਾਰ ਦਾ ਹਿਸਾਬ ਦਾ, ਪਰ ਸੋਹਣੀ ਦਾ ਮੁਕਾਬਲਾ ਹੋ ਗਿਆ। ਵਾਹ ਹੈ ਮੇਰੇ ਵੀਰੋ। ਲਓ ਉਧਰਲੇ ਪਾਸੇ ਅਗਲੀ ਕਬੱਡੀ ਪੈ ਚੁੱਕੀ ਹੈ। ਕਹਿੰਦੇ ਹੁੰਦੇ ਆ, ਖਾਲਸਾ ਜੀ ਅਗਲਾ ਮਹੀਨਾ ਫੱਗਣ ਹੈ ਤੇ ਇਹ ਗੱਜਣ ਹੈ। ਲਓ ਦੇਖੋ ਸਾਹਮਣੇ ਬਾਹੋ ਗੱਜਣਾ ਹੈ, ਅਗਲਾ ਮਹੀਨਾ।